ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਆਲ ਇੰਡੀਆ ਵੱਲੋਂ ਜਦੋਂ ਅਸੀਂ ਰਾਤਰੀ ਦੇ ਸਮੇਂ ਕੱਲ ਇਹਦੀ ਨੰਗੇ ਸਾਂ ਤਾਂ ਸਾਨੂੰ ਪਤਾ ਲੱਗਾ ਕਿ ਇੱਥੇ ਇੱਕ ਗੇਟ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਂ ਤੇ ਬਣਿਆ ਹੈ ਜਿਹਦੇ ਉੱਪਰ ਗੁਰਬਾਣੀ ਦੀਆਂ ਪੰਕਤੀਆਂ ਵੀ ਲਿਖੀਆਂ ਨੇ ਤੇ ਇਸ ਮਾਰਗ ਦਾ ਨਾਮ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਂ ਤੇ ਰੱਖਿਆ ਗਿਆ ਹੈ ਇਹ ਆਪ ਵਾਲੀ ਸਰਕਾਰ ਨੇ ਜਿਹੜਾ ਗੇਟ ਬਣਾ ਕੇ ਤਿਆਰ ਕਰਕੇ ਇਹਦਾ ਉਦਘਾਟਨ ਵੀ ਕੀਤਾ ਤੇ ਮੀਡੀਆ ਵਿੱਚ ਸੁਣਿਆ ਸੀ ਕਿ ਇਤੋਂ ਸ਼ਰਾਬ ਦੇ ਠੇਕੇ ਜਕਾ ਦਿੱਤੇ ਗਏ ਨੇ ਪਰ ਜਦੋਂ ਅਸੀਂ ਵੇਖੇ ਨੇ ਇਹ ਬਿਲਕੁਲ ਗੇਟ ਦੇ ਲਾਗੇ ਇੱਕ ਹਾਤਾ ਜਿਹੜਾ ਤੇ ਨਾਲ ਸ਼ਰਾਬ ਚੱਲ ਰਹੀ ਹੈ ਬੀਡੀ ਸੀ ਤਮਾਕੂ ਚੱਲ ਰਹੀ ਹੈ ਦੂਜੇ ਬੰਨੇ ਇੱਕ ਬਜਿੱਤਰ ਸਿੰਘ ਦੇ ਨਾਂ ਤੇ ਲਿਖਿਆ ਪੰਜਾਬੀ ਵੈਸ਼ਨੂ ਢਾਬਾ ਇਹਦੇ ਅੰਦਰ ਵੀ ਸ਼ਰਾਬ ਚੱਲਦੀ ਤੇ ਬੀਡੀ ਸੀ ਤਮਾਕੂ ਚੱਲਦਾ ਸੀ ਦੂਸਰੇ ਬੰਨੇ ਸ਼ਰਾਬ ਦਾ ਠੇਕਾ ਨਵਾਂ ਖੁੱਲ ਰਿਹਾ ਸੀ ਉਹ ਵੀ ਰਾਤੀ ਤੇ ਬੋਰਡ ਲੱਗੇ ਹੋਏ ਸਨ ਉਹ ਵੀ ਲਾ ਦਿੱਤੇ ਨੇ ਹਾਤੇ ਵੀ ਬੰਦ ਕਰ ਦਿੱਤੇ ਨੇ ਪ੍ਰਸ਼ਾਸਨ ਇੱਥੋਂ ਦਾ ਐਸ ਐਚ ਓ ਉਹ ਪਹੁੰਚਿਆ ਸੀ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅੱਜ ਤੋਂ ਬਾਅਦ ਇੱਥੇ ਕੋਈ ਵੀ ਬੀੜੀ ਸਿਡ ਤਮਾਕੂ ਸ਼ਰਾਬ ਦੇ ਹਾਤੇ ਤੇ ਨਾ ਹੀ ਕੋਈ ਸ਼ਰਾਬ ਦਾ ਠੇਕਾ ਤੇ ਨਾ ਹੀ ਬੀੜੀ ਸਿਡ ਤਮਾਕੂ ਵਿਕੇਗੀ। ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਜੇਕਰ ਇੱਥੇ ਕੋਈ ਇਨਸਾਨ ਜਿਹੜਾ ਵੀ ਕੋਈ ਠੇਕੇ ਵਾਲਾ ਦੁਕਾਨ ਵਾਲਾ ਉਹ ਅੰਦਰ ਬਾਹਰ ਵੇਖੋ ਮੈਂ ਸਰਕਾਰ ਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਪਿੰਡਾਂ ਦੇ ਵਿੱਚੋਂ ਸ਼ਿਕਾਇਤ ਆ ਰਹੀਆਂ ਤੇ ਜਦੋਂ ਅਸੀਂ ਇੱਥੇ ਵੀ ਆਣ ਕੇ ਵੇਖਿਆ ਇਹ ਹੈ ਢਾਬਾ ਹੈ ਤੇ ਢਾਬੇ ਅੰਦਰ ਕੀ ਕੀ ਵਿਕ ਰਿਹਾ ਹੈ ਲੋਕੀ ਬੈਠ ਕੇ ਨਾਲੇ ਸ਼ਰਾਬਾਂ ਪੀ ਰਹੇ ਨੇ, ਜੈਸੀਆਂ ਕਰ ਰਹੇ ਨੇ। ਬੀੜੀ ਸਿਡ ਤਮਾਕੂ ਵਿਕ ਰਹੀ ਆ। ਕੋਕੇ ਹਰ ਇੱਕ ਚੀਜ਼ ਦਾ ਲਾਇਸੈਂਸ ਲਿਆ ਜਾਂਦਾ ਹੈ ਤੇ ਇਹ ਦੁਕਾਨਾਂ ਦੇ ਵਿੱਚ ਕਿਉਂ ਵਿਕਦਿਆ ਕਰਿਆਨੇ ਵਾਲੀਆਂ ਦੁਕਾਨਾਂ ਦੇ ਕਿਉਂ ਵਿਕ ਰਿਹਾ ਹੈ ਢਾਬਿਆਂ ਦੇ ਕਿਉਂ ਵਿਕ ਰਿਹਾ ਹੈ ਇਹ ਵੇਚਣ ਵਾਲਿਆਂ ਤੇ ਵੀ ਜਿਹੜਾ ਵਾ ਪੂਰਨ ਤੌਰ ਤੇ ਮਘੂ ਮਣਕਾ ਜਿਹੜਾ ਵਿਕ ਰਿਹਾ ਹੈ ਇਸੀਆਂ ਚੀਜ਼ਾਂ ਜਿਹੜੀਆਂ ਵਿਕਤੀਆਂ ਨੇ ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਜਿਹੜਾ ਵੇਚ ਰਿਹਾ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਸ਼ਰਾਬ ਦਾ ਠੇਕਾ ਨਾਲ ਹੀ ਖੁੱਲ ਰਿਹਾ ਹੁਣ ਤਾਂ ਬੋਰਡ ਲਾ ਦਿੱਤੇ ਇਹਨੇ ਬੰਦ ਕਰ ਦਿੱਤਾ ਜੇਕਰ ਇਹਨਾਂ ਨੇ ਖੋਲਿਆ ਹਾਤੇ ਵਾਲੇ ਨੇ ਹਾਤਾ ਖੋਲਿਆ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ ਪ੍ਰਸ਼ਾਸਨ ਭੜਕੇ ਨਾ ਕਵੇ ਕਿ ਇਹਨਾਂ ਨੇ ਕਾਨੂੰਨ ਹੱਥ ਵਿੱਚ ਲਿਆ ਅਸੀਂ ਅੱਜ ਇਹ ਕਾਨੂੰਨ ਰਾਈ ਪ੍ਰਸ਼ਾਸਨ ਨੇ ਵੀ ਦੱਸ ਦਿੱਤਾ ਤੇ ਅਸੀਂ ਇਹਨਾਂ ਲੋਕਾਂ ਨੂੰ ਦੱਸ ਦਿੱਤਾ ਕਿ ਇੱਥੇ ਕੋਈ ਬੀੜੀ ਸ਼ੀਟ ਤਮਾਕੂ ਆਦ ਜਾਂ ਮੱਛੀ ਆਦ ਨਹੀਂ ਵਿਕੇਗੀ ਇੱਕ ਬਾਹਰ ਰੋਡ ਦੇ ਉੱਤੇ ਜਿੱਥੇ ਪਹਿਲਾਂ ਠੇਕਾ ਸੀ ਠੇਕਾ ਬੰਦ ਕਰਵਾ ਦਿੱਤਾ ਹੈ ਉੱਥੇ ਇੱਕ ਮੱਛੀ ਦਾ ਜਿਹੜਾ ਕਾਰੋਬਾਰ ਖੋਲਿਆ ਉਹ ਵੀ ਛਰੇਆਂ ਚੱਲ ਰਿਹਾ ਹੈ ਅਸੀਂ ਪ੍ਰਸ਼ਾਸਨ ਨੂੰ ਡੀਐਸਪੀ ਡੰਡਿਆਲਾ ਗੁਰੂ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਚੀਜ਼ਾਂ ਇੱਥੇ ਬਿਲਕੁਲ ਗੇਟ ਲਾ ਕੇ ਨਹੀਂ ਹੋਣੀਆਂ ਚਾਹੀਦੀਆਂ ਐਡੀਓ ਸਾਹਿਬ ਜਿਹੜੇ ਇੱਥੋਂ ਦੇ ਮੰਤਰੀ ਨੇ ਉਹਨਾਂ ਨੂੰ ਅਸੀਂ ਇਹ ਕਹਿਣਾ ਕਹਿੰਦੇ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ ਜੇਕਰ ਤੁਸੀਂ ਨਹੀਂ ਬੰਦ ਕਰਵਾ ਸਕਦੇ ਖਾਲਸਾ ਜ਼ਰੂਰ ਬੰਦ ਕਰਾਵੇਗਾ ਕੋਈ ਵੀ ਕਿਸੇ ਪ੍ਰਕਾਰ ਦਾ ਨੁਕਸਾਨ ਹੁੰਦਾ ਪੰਜਾਬ ਸਰਕਾਰ ਤੇ ਪੂਰ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਮ ਮੇਰਾ 72 ਜੈ ਜਿੱਤਰ ਸਿੰਘ ਕੀ ਖਾਲਸਾ ਦੁਕਾਨ ਦਾ ਡੱਬਾ ਡੱਬਾ ਵੈਸਨੋ ਡੱਬਾ ਭਾਈ ਭਾਈ ਇੱਥੇ ਸਟਾਪੀਆਂ ਹਾਂਜੀ ਸਟਾਪੀਆਂ ਬੀੜੀਆਂ ਮਾਰਾ ਜਾਓ ਡਰਾਈਵਰਾਂ ਨੂੰ ਉਹਨਾਂ ਕਰਕੇ ਮਾਰ ਮੋਟੀਆਂ ਰੱਖੀਆਂ ਹੁੰਦੀਆਂ ਜੀ ਇਹ ਹੁਣ ਬਾਬੇ ਨੇ ਬੰਦ ਕਰਾਤੀਆਂ ਵਾ ਗਾਂ ਤੋਂ ਵੇਚ ਨਹੀਂ ਗਾਂ ਤੋਂ ਉਹਨੂੰ ਵੇਚਨੀ ਬੰਦ ਕਰਦਾਂ ਰੋਟੀ ਦਾ ਕੰਮ ਹਟਾ ਹਾਂਜੀ ਪਹਿਲਾਂ ਪਹਿਲਾਂ ਵੀ ਵੇਚੇ ਵੇਚਦੇ ਸੀ ਉਹ ਡਰਾਈਵਰ ਆਉਂਦੇ ਜਵੜੇ ਮਾਰੇ ਮੋਟਾ ਦੇਜਦਾ ਸੀ ਉਹਨਾਂ ਨੂੰ ਤੇ ਉਹਨੂੰ ਨਾ ਵੇਚਾਂ ਕਰਾਂਗੇ ਕੋਈ ਤੁਸੀਂ ਇੱਕ ਸਰਦਾਰ ਵੀ ਹੈਗੇ ਤੇ ਤੇ ਜੀ ਸਿੰਘ ਤੇ ਕੀ ਕਰੀਏ ਬੱਚੇ ਵੀ ਸਾਡੇ ਘਰ ਹੈਗੇ ਅੰਦਰ ਰੋਟੀ ਪਾਣੀ ਦਾ ਗੁਜ਼ਾਰੀ ਉਹ ਹੁਣ ਕਰਾਇਆ ਗੱਡੀਆ 25-30 ਹਜ਼ਾਰ ਰੁਪਇਆ ਕਰਾਇਆ ਕਿ ਨਿਕਲਦਾ ਨਹੀਂ ਇੱਦਾਂ ਤੇ ਮਰਾਂ ਮੋਟਾ ਡਰਾਈਵਰ ਨੂੰ ਦੇ ਕੇ ਤੇ ਖਰਚ ਕਰਾਇਆ ਗੱਡੀ ਦਾ ਜਦੋਂ ਰਾਤੀ ਪਾਪੇ ਆਏ ਕੀ ਕਹਿ ਕੇ ਗਏ ਸਾਨੂੰ ਰਾਤੀ ਨਹੀਂ ਗਏ ਗਏ ਹੱਥ ਦੇ ਕਹਿ ਗਏ ਅ ਤੇ ਚਲੋ ਕੋਈ ਨਹੀਂ ਗਲਤੀ ਮੰਨ ਲਈ ਆ ਗਾਂ ਤੋਂ ਨਹੀਂ ਘੜਾਂਗੇ ਕਿੰਦੀ ਮਾਰਕੀ ਅੱਜ ਸਿੰਘ ਕਿੱਥੇ ਹੋਇਆ ਤੇ ਇਹਨਾਂ ਨੇ ਅੱਜ ਛੇਤੇ ਬਾਰੇ ਗੱਲ ਕੀਤੀ ਕੀ ਕਰਨਾ ਚਾਹੁੰਦੇ ਆ ਇਹ ਬਾਬਾ ਬਲਬੀਰ ਸਿੰਘ ਅੱਗੇ ਵੀ ਅਸੀਂ ਬੜੇ ਕੰਮਾਂ ਦੇ ਵਿੱਚ ਜਿਹੜੇ ਇਹੋ ਜਿਹੇ ਧਾਰਮਿਕ ਬੇਅਦਬੀਆਂ ਦੇ ਮਸਲੇ ਹੁੰਦੇ ਆ ਜਿੱਥੇ ਕਿਤੇ ਇਹਨਾਂ ਦੇ ਧਿਆਨ 'ਚ ਆਉਂਦਾ ਵਾ ਕਿ ਸ੍ਰੀ ਗੁਰੂ ਕਰਨ ਸਾਹਿਬ ਦੀ ਬੇਅਦਬੀ ਹੋ ਰਹੀ ਆ ਜਾਂ ਕੋਈ ਉਹਨੂੰ ਸਾਫ਼ ਸੰਭਾਲ ਦੇ ਵਿੱਚ ਤੁਕੀਆਂ ਨਜ਼ਰ ਆਉਂਦੀਆਂ ਵਾ ਅਸੀਂ ਪਹਿਲਾਂ ਵੀ ਇਹਨਾਂ ਦੇ ਨਾਲ ਸਹਿਯੋਗ ਕਰਕੇ ਤੇ ਇਸ ਚੀਜ਼ ਨੂੰ ਪਹਿਲਾਂ ਹੀ ਕਰਾਇਮ ਹੋਣ ਤੋਂ ਪਹਿਲਾਂ ਹੀ ਅਸੀਂ ਰੋਕ ਲੈਣੇ ਹੁੰਦੇ ਆ ਅੱਜ ਵੀ ਰਾਤੀ 10:30 ਵਜੇ ਸਰਦਾਰ ਬਲਬੀਖ ਸਿੰਘ ਉਹਨਾਂ ਨੇ ਮੇਰੇ ਨੌਲੇਜ ਦੇ ਵਿੱਚ ਲਿਆਂਦਾ ਸੀ 10:30 ਹੀ ਮੈਂ ਇੱਥੇ ਆ ਕੇ ਸਾਰੀਆਂ ਦੁਕਾਨਾਂ ਵਾਲਿਆਂ ਨਾਲ ਮੀਟਿੰਗ ਕਰਕੇ ਬੰਦ ਕਰਾਤੀਆਂ ਸੀ ਹੁਣ ਬਾਬਾ ਜੀ ਆਏ ਆ ਇਹਨਾਂ ਨੇ ਆਪਣੀ ਤਸੱਲੀ ਕਰ ਲਈ ਆ ਤੇ ਇਹ ਦੁਕਾਨਾਂ ਜਿਹੜੀਆਂ ਇੱਥੋਂ ਅਸੀਂ ਰਿਮੂਵ ਕਰਾਤੀਆਂ ਵਾ ਬਿਲਕੁਲ ਠੀਕ ਠਾਕ ਕੋਈ ਗੱਲਬਾਤ ਨਹੀਂ ਸ਼ਾਂਤੀ